ਕਰਨ ਸਿੰਘ ਸਾਈਬਰ ਕ੍ਰਾਈਮ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਇਨਵੈਸਟੀਗੇਸ਼ਨ ਦੀ ਕਾਲ ਆਈ ਹੈ ਮਹਾਰਾਜ, ਆਪਣੀ ਫੈਮਿਲੀ 'ਚ ਕਿੰਨੇ ਮੈਂਬਰ ਨੇ?
ਸਰ, ਤਿੰਨ ਜਣੇ ਆ ਜੀ।
ਕੌਣ ਕੌਣ ਨੇ ਜੀ?
ਸਰ, ਮੈਂ ਆ ਅਤੇ ਵਾਈਫ ਹੈ ਅਤੇ ਬੇਟਾ ਜੀ।
ਠੀਕ ਹੈ, ਬੇਟੇ ਦਾ ਕੀ ਨਾਂ ਹੈਗਾ ਜੀ?
ਬੇਟੇ ਦਾ ਨਾਂ ਰਾਹੁਲ ਹੈ ਸਰ।
ਰਾਹੁਲ, ਠੀਕ ਹੈ। ਕੀ ਕੰਮ ਕਰਦਾ ਰਾਹੁਲ?
ਉਹ ਸਰ ਸਟੱਡੀ ਕਰਦਾ ਜੀ।
ਕਿਹੜੀ ਕਲਾਸ ਹੈ?
ਉਹ sir B A B A part one 'ਚ ਜੀ।
ਇਹ ਬੀਏ ਫਸਟ। ਤੁਸੀਂ ਕੰਮ ਕੀ ਕਰਦੇ ਆ ਜੀ?
ਮੈਂ ਸਰ ਬਿਜ਼ਨਸਮੈਨ ਆ ਜੀ, ਦੁਕਾਨ ਆ ਮੇਰੀ ਮੋਬਾਈਲਾਂ ਦੀ।
ਠੀਕ ਹੈ, ਠੀਕ ਹੈ। ਵੀਰ ਜੀ, ਤੁਸੀਂ ਇਕੱਲੇ ਹੋ ਕੇ ਗੱਲ ਕਰੋ ਮੇਰੇ ਨਾਲ। ਹੁਣ ਤੁਹਾਨੂੰ ਪਤਾ ਰਾਹੁਲ ਕਿੱਥੇ ਆ?
ਮੈਂ ਸਰ, ਕੌਣ ਜੀ? ਹੁਣ ਤਾਂ ਬੇਟਾ ਤਾਂ ਗਿਆ ਹੋਣਾ, ਪੜ੍ਹਨ ਗਿਆ ਹੋਣਾ, ਮੈਂ ਤਾਂ ਦੁਕਾਨ 'ਤੇ ਆ ਜੀ।
ਬੇਟਾ ਤੁਹਾਡਾ। ਹਾਂ, ਮੈਂ ਸਾਈਬਰ ਕ੍ਰਾਈਮ ਇੰਟੈਲੀਜੈਂਸ ਚੋਂ ਗੱਲ ਕਰ ਰਿਹਾ, ਐਸਐਚਓ ਕਰਨ ਸਿੰਘ ਬੋਲ ਰਿਹਾ ਸਰ।
ਨਹੀਂ। ਨਹੀਂ ਸਰ, ਰੈਸਟ ਰੈਸਟ ਕਿਵੇਂ? ਰੈਸਟ, ਉਹ ਤਾਂ ਕਾਲਜ ਗਿਆ, ਰੈਸਟ ਕਾਹਦੇ 'ਚ ਹੋ ਗਿਆ?
ਆ ਗੱਲ ਕਰੋ, ਆ ਗੱਲ ਕਰੋ ਸਰ। ਚਾਰ ਮੁੰਡੇ ਇੱਥੇ ਅਰੈਸਟ ਹੋਏ ਆ ਲੜਕੀ ਰੇਪ ਕੇਸ ਦੇ ਵਿੱਚ, ਤੁਹਾਡਾ ਬੇਟਾ ਵੀ ਉਹਨਾਂ ਦੇ ਨਾਲ ਅਰੈਸਟ ਹੋ ਗਿਆ ਵਾ। ਔਰ ਇਹ ਗੱਲ ਕਰ ਬੇਟੇ, ਇਹ ਗੱਲ ਕਰ, ਡੈਡੀ ਹੈ ਤੇਰੇ।
ਤਾਂ ਸਰ ਇਹੋ ਜਿਹਾ।
ਔਰ ਰੋਣਾ ਨਹੀਂ ਹੈਗਾ, ਗੱਲ ਕਰ। ਹੈਲੋ ਹੈਲੋ, ਆ ਗੱਲ ਕਰ ਅੱਗੇ।
ਹੈਲੋ, ਉਹ ਤੂੰ ਘਰੋਂ ਕੋ ਕਾਲਜ ਗਿਆ ਸੀ, ਕਿੱਥੇ ਆ ਤੂੰ? ਹੈਂ?
ਅਰੈਸਟ ਕਰਦੇ। ਔਰ ਇਹ ਗੱਲ ਕਰਾ ਮੇਰੀ, ਗੱਲ ਕਰ।
ਨਹੀਂ, ਤੂੰ ਕਿੱਥੇ ਤੇ ਘਰੋਂ ਤੇ ਤੂੰ ਕਾਲਜ ਗਿਆ ਸੀਗਾ ਤੇ ਮੁੰਡੇ ਤੇਰੇ ਨਾਲ ਕੌਣ ਹੈ? ਮੁੰਡੇ ਕੌਣ ਹੈ ਤੇਰੇ ਨਾਲ?
ਔਰ ਇਹ ਗੱਲ ਕਰਾ, ਇਹਨੂੰ ਅੰਦਰ ਲੈ ਕੇ ਜਾਓ। ਹੈਲੋ
ਹੈਲੋ ਸਰ, ਇਹ ਤਾਂ ਘਰੋਂ।
ਸਰ, ਜਿਹੜੇ ਮੁੰਡੇ ਨਾਲ ਇਹ ਫੜੇ ਗਏ ਆ ਨਾ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ।
ਹਾਂਜੀ। ਹਾਂਜੀ।
ਤੁਸੀਂ ਇਕੱਲੇ ਹੋ ਜਾਓ। ਦੇਖੋ, ਤੁਸੀਂ ਸ਼ੋਰ 'ਚ ਖੜੇ ਹੋ ਕੇ ਮੇਰੇ ਨਾਲ ਗੱਲ ਨਾ ਕਰੋ, ਕਿਉਂਕਿ ਕੰਮ ਬਹੁਤ ਸੀਰੀਅਸ।
ਮੈਂ ਉਹ ਐਕਚੁਅਲੀ ਦੁਕਾਨ 'ਤੇ ਕਸਟਮਰ ਕਸਟਮਰ ਸੀ ਨਾ, ਮੈਂ ਇਕੱਲਾ ਸੀ ਦੁਕਾਨ 'ਤੇ। ਹਾਂਜੀ ਹਾਂਜੀ, ਮੈਂ ਸਰ ਇੱਕ ਮਿੰਟ ਮੈਂ।
ਇਕੱਲੇ ਹੋ ਜਾਓ। ਹੁਣ ਤੁਸੀਂ ਦੇਖੋ, ਜਿਹੜੇ ਮੁੰਡੇ ਨਾਲ ਇਹ ਚੁੱਕਿਆ ਗਿਆ ਵਾ ਨਾ, ਜਿਹੜਾ ਇਹਦਾ ਫਰੈਂਡ ਸੀਗਾ, ਉਹ ਬਹੁਤ ਵੱਡੇ ਗੈਂਗ ਦਾ ਬੰਦਾ ਸੀ, ਬਹੁਤ ਵੱਡਾ ਗੈਂਗਸਟਰ ਸੀਗਾ।
ਹਾਂਜੀ। ਉਹ ਸਰ ਅਸੀਂ ਤਾਂ।
ਉਸ ਮੁੰਡੇ ਨੇ ਕੱਲ ਦੀ ਡੇਟ ਵਿੱਚ ਨਾ ਇੱਕ ਚੌਦਾਂ, ਸੁਣ ਲਓ ਨਾ ਮੇਰੀ ਗੱਲ ਤੇ ਸੁਣ ਲਓ ਵੀਰ ਜੀ।
ਹਾਂਜੀ ਹਾਂਜੀ ਹਾਂਜੀ।
ਉਸ ਮੁੰਡੇ ਨੇ ਕੱਲ ਦੀ ਡੇਟ ਵਿੱਚ ਇੱਕ ਪੰਦਰਾਂ ਸਾਲਾਂ ਦੀ ਕੁੜੀ ਸੀ, ਨਾਬਾਲਿਗ ਕੁੜੀ ਸੀ, ਜਿਹਦੇ ਨਾਲ ਰੇਪ ਕੀਤਾ, ਬਲਾਤਕਾਰ ਕੀਤਾ ਵਾ। ਕੱਲ ਅਸੀਂ ਉਹਦਾ ਨੰਬਰ ਲਾਇਆ ਸੀ ਟ੍ਰੇਸਿੰਗ ਤੇ।
ਉਹ ਉਹ
ਅੱਜ ਜਿੱਦਾਂ ਅਸੀਂ ਟਰੇਸ ਕਰਕੇ ਕੀਤਾ ਵਾ ਨਾ, ਤੇ ਤੁਹਾਡਾ ਬੇਟਾ ਉਹਦੇ ਨਾਲ ਚੁੱਕਿਆ ਗਿਆ ਵਾ।
ਓਹੋ।
ਮੌਕੇ ਤੇ ਸਰ ਦੋ ਪਿਸਟਲ ਫੜੇ ਹੋ ਗਏ ਗਏ ਉਸ ਕ੍ਰਿਮੀਨਲ ਬੰਦੇ ਕੋਲੋਂ ਤੇ ਅੱਠ ਕਿਲੋ ਚਰਸ ਫੜੀ ਗਈ ਆ।
ਓਏ।
ਇਹ ਬੇਟਾ ਕਹਿਣ ਲੱਗਾ ਕਿ ਸਰ, ਸਾਡਾ ਇਹੋ ਜਿਹਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ, ਮੇਰੇ ਡੈਡੀ ਕੋਲੋਂ ਪੁੱਛ ਲਓ, ਅਸੀਂ ਇੱਜ਼ਤਦਾਰ ਬੰਦੇ ਆ, ਮੇਰਾ ਪਰਚੇ 'ਚ ਨਾਂ ਨਾ ਦਿਓ।
ਸਰ, ਤੁਸੀਂ ਗਲੀ 'ਚੋਂ ਗਲੀ 'ਚੋਂ ਪੁੱਛ ਲਓ, ਅਸੀਂ ਤਾਂ ਬਹੁਤ ਸ਼ਰੀਫ ਬੰਦੇ ਸਰ, ਅਸੀਂ ਤਾਂ ਕ- ਕਦੀ ਵੀ ਇਹੋ ਜਿਹਾ ਤਾਂ।
ਤੇ ਇਹ ਕਹਿਣ ਲੱਗਾ ਕਿ ਸਰ, ਮੈਨੂੰ ਮੀਡੀਆ ਅੱਗੇ ਨਾ ਦਿਓ, ਅੱਜ ਸਾਡੀ ਸ਼ਰੀਕੇ ਜੀ ਨਾਲ ਕਰ ਜਾਣੀ ਹੈ ਤੇ ਤੁਸੀਂ ਮੇਰੇ ਡੈਡੀ ਨਾਲ ਗੱਲ ਕਰ ਲਓ।
ਸਰ ਰਿਕੁਐਸਟ ਹੈ ਜੀ, ਰਿਕੁਐਸਟ ਹੀ ਹੈ ਸਾਡੀ।
ਸਰ ਦੇਖੋ, ਇਸ ਕੇਸ ਵਿੱਚ ਤੁਹਾਨੂੰ ਪਤਾ ਹੈ ਕਿ ਪੱਚੀ ਸਾਲ ਕੈਦ ਆ ਤੇ ਨੱਬੇ ਲੱਖ ਰੁਪਏ ਜੁਰਮਾਨਾ ਵਾ।
ਉਹ ਸਰ ਇੰਨੇ ਜੋਗੇ ਤਾਂ ਹੈ ਹੀ ਨਹੀਂ ਅਸੀਂ ਤਾਂ।
ਤੇ ਨੈਕਸਟ ਟਾਈਮ ਵਾਸਤੇ ਇਹਨਾਂ ਨੂੰ ਸਮਝਾਓ।
ਨੈਕਸਟ ਟਾਈਮ ਜਾਓ, ਮੈਂ ਇਹਨਾਂ ਨੂੰ ਕੱਢਦਾ ਪਿਆ ਵਾ, ਨੰਬਰ ਇਹਨਾਂ ਦੇ ਟ੍ਰੇਸਿੰਗ ਤੇ ਲੱਗੇ ਆ।
ਸਰ ਇਹਨੂੰ ਤੁਸੀਂ ਇੱਕ ਮੌਕਾ ਦਿਓ ਸਰ।
ਜਿਹੜਾ ਕੋਈ ਵੀ ਇਹਨਾਂ ਨੂੰ ਕਾਲ ਕਰ ਰਿਹਾ ਨਾ, ਮੇਰੀ ਗੱਲ ਸੁਣ ਲਓ, ਜਿਹੜਾ ਕੋਈ ਇਹਨਾਂ ਨੂੰ ਕਾਲ ਕਰ ਰਿਹਾ ਉਸ ਨੂੰ ਟਰੇਸ ਕਰਕੇ ਅਰੈਸਟ ਕੀਤਾ ਜਾ ਰਿਹਾ ਵਾ, ਠੀਕ ਹੈ?
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਨੰਬਰ ਵੀ ਚੇਂਜ ਕਰਵਾਉਣਾ, ਇਹਦਾ ਮੋਬਾਈਲ ਵੀ ਚੇਂਜ ਕਰਵਾਉਣਾ। ਤੁਸੀਂ ਇਹਦੇ ਨੰਬਰ ਤੇ ਕਾਲ ਤੇ ਮੈਸੇਜ ਨਹੀਂ ਕਰਨਾ ਹੁਣ, ਠੀਕ ਹੈ?
ਨਹੀਂ ਸਰ, ਇੱਕ ਮੌਕਾ ਦਿਓ ਜੀ ਤੁਸੀਂ, ਅਸੀਂ ਤਾਂ ਗਰੀਬ ਬੰਦੇ ਹਾਂ।
ਫਾਈਨ ਲੱਗਣਾ ਆ ਸਰ, ਤੁਸੀਂ ਮੈਨੂੰ ਆਹ ਦੱਸੋ, ਇਹਦਾ ਫਾਈਨ ਭਰਨਾ ਪੈਣਾ। ਤੁਸੀਂ ਗੂਗਲ ਪੇ ਯੂਜ਼ ਕਰਦੇ ਆ, ਫੋਨ ਪੇ?
ਸਰ, ਮੈਂ ਗੂਗਲ ਪੇ ਤਾਂ ਨਹੀਂ ਕਦੀ ਕੀਤਾ, ਫੋਨ ਪੇ ਯੂਜ਼ ਕਰ ਲੈਂਦੇ ਸਰ ਦੁਕਾਨ 'ਤੇ।
ਠੀਕ ਹੈ ਸਰ, ਇਹਦਾ ਫਾਈਨ ਹੈਗਾ ਦੋ ਲੱਖ ਅੱਸੀ ਹਜ਼ਾਰ ਰੁਪਈਆ, ਉਹ ਤੁਹਾਨੂੰ ਹੁਣੇ ਪੇ ਕਰਨਾ ਪੈਣਾ ਵੀਰ ਜੀ।
ਸਰ, ਉਹ ਤਾਂ ਬਹੁਤ ਜ਼ਿਆਦਾ ਫਾਈਨ, ਥੋੜ੍ਹਾ ਸਰ ਘੱਟ ਕਰ ਲਓ, ਗਰੀਬ ਬੰਦੇ ਆ ਜੀ।
ਸਰ, ਐਨੀ ਟਾਈਮ ਆਪਣੇ ਕੋਲ ਕਿੰਨੇ ਆ? ਤੁਸੀਂ ਸਾਈਡ ਤੇ ਹੋ ਜਾਓ, ਮੈਂ ਤੁਹਾਨੂੰ ਕਿਹਾ ਵਾ ਤੁਸੀਂ ਬੰਦੇ ਫੇਸ ਖੜੇ ਹੋ ਕੇ ਗੱਲ ਕਰ ਰਹੇ ਹੋ।
ਮੈਂ ਸਰ ਕਸਟਮਰ ਖੜ੍ਹੇ ਆ ਨਾ ਮੇਰੇ ਕੋਲ, ਕਸਟਮਰ ਖੜ੍ਹੇ, ਉਹਨਾਂ ਇਹਨਾਂ ਨੂੰ ਇਹਨਾਂ ਨੂੰ ਮੈਂ ਤੋਂ ਭੇਜ ਵੀ ਨਹੀਂ ਸਕਦੇ। ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਈ ਸਾਹਿਬ। ਹਾਂ ਹਾਂਜੀ ਸਰ।
ਸਰ, ਤੁਸੀਂ ਸ਼ਾਪ ਬੰਦ ਕਰ ਦਿਓ ਦਸ ਮਿੰਟਾਂ ਲਈ।
ਮੈਂ ਨਹੀਂ, ਸਾਈਡ 'ਤੇ ਹੋ ਗਿਆ ਸਰ। ਅੱਜ ਇਸ ਤਰ੍ਹਾਂ ਹੀ ਇੱਕ ਫਰਾਡ ਕਾਲ ਸਾਨੂੰ ਬੈਠਿਆਂ ਆਈ, ਸਾਨੂੰ ਪਤਾ ਲੱਗ ਗਿਆ ਉਹਦੇ ਉੱਤੇ ਲਿਖਿਆ ਸੀ ਸੀਆਈਡੀ ਔਰ ਕਿਸੇ ਸਾਡੇ ਪੁਲਿਸ ਅਫਸਰ ਦੀ ਉਹਨੇ ਇੱਕ ਫੋਟੋ, ਫੇਕ ਫੋਟੋ ਲਗਾਈ ਹੋਈ ਸੀ, ਜਿਸ ਤੋਂ ਸਾਨੂੰ ਲੱਗਿਆ ਵੀ ਇਹ ਫਰਾਡ ਕਾਲ ਹੀ ਹੈ। ਤਾਂ ਅਸੀਂ ਵੀ ਫਿਰ ਉਸ ਨੂੰ ਉਹਦਾ ਫਰਾਡ ਜਾਣਨ ਲਈ ਅਸੀਂ ਇੱਕ ਆਮ ਪਬਲਿਕ ਬਣ ਕੇ ਉਹਨਾਂ ਨਾਲ ਗੱਲ ਕੀਤੀ। ਤਾਂ ਗੱਲ ਦੇ ਵਿੱਚ ਤੁਸੀਂ ਵੀਡੀਓ 'ਚ ਦੇਖਿਆ ਹੋਣਾ, ਅਸੀਂ ਉਹਨਾਂ ਨਾਲ ਇੱਕ ਆਮ ਸਧਾਰਨ ਦੁਕਾਨਦਾਰ ਬਣ ਕੇ ਗੱਲ ਕੀਤੀ, ਜਿਹੜਾ ਸਾਨੂੰ ਕਹਿ ਰਿਹਾ ਸੀਗਾ ਕਿ ਤੁਹਾਡਾ ਜਿਹੜੇ ਪਹਿਲਾਂ ਸਾਡੇ ਤੋਂ ਉਹਨਾਂ ਨੇ ਇਨਫੋਰਮੇਸ਼ਨ ਲਈ ਕਿ ਤੁਹਾਡੀ ਫੈਮਿਲੀ 'ਚ ਕੌਣ ਕੌਣ ਹੈ। ਤਾਂ ਅਸੀਂ ਦੱਸਿਆ ਵੀ ਇਸ ਤਰ੍ਹਾਂ ਫੈਮਿਲੀ 'ਚ ਹਸਬੈਂਡ ਵਾਈਫ ਹੈ ਤੇ ਬੱਚੇ ਹੈ। ਬੱਚੇ ਫਿਰ ਬੱਚੇ ਬਾਰੇ ਪੁੱਛਿਆ, ਤੁਹਾਡਾ ਬੱਚਾ ਕੀ ਕਰਦਾ? ਤਾਂ ਅਸੀਂ ਕਿਹਾ ਬੱਚਾ ਸਟੱਡੀ ਕਰਦਾ। ਤਾਂ ਉਸਨੇ ਜਾਣ ਲਿਆ ਕਿ ਇਹਨਾਂ ਦਾ ਇੱਕ ਲੜਕਾ ਹੈ ਔਰ ਉਹ ਸਟੱਡੀ ਕਰਦਾ। ਤਾਂ ਫਿਰ ਉਹਨੇ ਪੁੱਛਿਆ ਵੀ ਉਹ ਤੁਹਾਡਾ ਬੱਚਾ ਕਿੱਥੇ ਹੈ ਜੀ? ਅਸੀਂ ਕਿਹਾ ਵੀ ਉਹ ਆਪਦੀ ਸਟੱਡੀ ਕਰਨ ਗਿਆ। ਤਾਂ ਜਦੋਂ ਉਹਨੂੰ ਪਤਾ ਲੱਗ ਗਿਆ ਵੀ ਬੱਚਾ ਘਰੇ ਅਵੇਲੇਬਲ ਨਹੀਂ, ਉਹ ਸਟੱਡੀ ਕਰਨ ਗਿਆ, ਤਾਂ ਉਹਨੇ ਸਾਨੂੰ ਕਿਹਾ ਕਿ ਮੈਂ ਇੱਕ ਸੀਆਈਡੀ ਡਿਪਾਰਟਮੈਂਟ ਤੋਂ ਪੁਲਿਸ ਅਫਸਰ ਬੋਲ ਰਿਹਾ ਤੇ ਤੁਹਾਡਾ ਬੱਚਾ ਜਿਹੜਾ ਉਹ ਕਿਸੇ ਕੇਸ ਦੇ ਵਿੱਚ ਫਸ ਗਿਆ, ਉਹ ਅਸੀਂ ਫੜਿਆ ਹੋਇਆ ਥਾਣੇ। ਜਦੋਂ ਅਸੀਂ ਉਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਵੀ ਕਾਹਦੇ 'ਚ ਫੜਿਆ ਉਹ, ਉਹ ਸਾਨੂੰ ਮਤਲਬ ਇਸ ਚੀਜ਼ ਬਾਰੇ ਉਹਨਾਂ ਨੇ ਸੀਆਈਡੀ ਡਿਪਾਰਟਮੈਂਟ ਦਾ ਜਿਹੜਾ ਇੱਕ ਇਹ ਮਤਲਬ ਖੁਫੀਆ ਮਹਿਕਮਾ ਹੋਣ ਕਰਕੇ ਦੱਸਣ ਤੋਂ ਇਨਕਾਰ ਕੀਤਾ ਵੀ ਅਸੀਂ ਦੱਸ ਨਹੀਂ ਸਕਦੇਗੇ। ਤੇ ਲੋਕਾਂ ਨੂੰ ਮਤਲਬ ਉਹ ਇਸ ਤਰ੍ਹਾਂ ਉਲਝਾ ਲੈਂਦੇ ਆਪਦੀਆਂ ਗੱਲਾਂ ਦੇ ਵਿੱਚ ਉਲਝਾ ਕੇ। ਤਾਂ ਉਹ ਅਸੀਂ ਇਹ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹੀ ਸੀਗਾ, ਇਹਦੀ ਰਿਕਾਰਡਿੰਗ ਕਰਨ ਦਾ ਮਕਸਦ ਇਹੀ ਸੀ ਕਿ ਅਸੀਂ ਲੋਕਾਂ ਨੂੰ ਅਵੇਅਰ ਕਰ ਸਕੀਏ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਫਰਾਡ ਕਾਲ ਆਉਂਦੀਆਂ, ਉਹ ਤੁਹਾਡੇ ਬੱਚਿਆਂ ਬਾਰੇ, ਤੁਹਾਡੀ ਫੈਮਿਲੀ ਬਾਰੇ ਸਾਰੀ ਡਿਸਕਸ ਕਰਕੇ ਉਸ ਤੋਂ ਬਾਅਦ ਉਹ ਤੁਹਾਡੇ ਤੁਹਾਨੂੰ ਉਹ ਪੈਸੇ ਦੀ ਡਿਮਾਂਡ ਕਰਨਗੇ ਕਿ ਤੁਹਾਡਾ ਬੱਚਾ ਪੁਲਿਸ ਸਟੇਸ਼ਨ 'ਚ ਫੜਿਆ ਹੋਇਆ ਜੀ, ਉਹ ਇਸ ਕੇਸ ਦੇ ਵਿੱਚ ਫਸ ਗਿਆ, ਨਹੀਂ ਤਾਂ ਉਹਦੇ ਤੇ ਆਹ ਚਾਰਜ ਲੱਗ ਜੂਗਾ, ਤੁਸੀਂ ਸਾਨੂੰ ਇੰਨੇ ਪੈਸੇ ਦੇ ਦਿਓ। ਜਿਸ ਤਰ੍ਹਾਂ ਵੀਡੀਓ 'ਚ ਬੰਦਾ ਪੈਸੇ ਦੀ ਡਿਮਾਂਡ ਕਰ ਰਿਹਾ, ਪਹਿਲਾਂ ਦੋ ਢਾਈ ਲੱਖ ਦੀ ਡਿਮਾਂਡ ਕੀਤੀ, ਫਿਰ ਉਹ ਪੰਜਾਹ ਹਜ਼ਾਰ ਤੇ ਆ ਗਿਆ, ਪੁੱਛਣ ਲੱਗ ਗਿਆ ਵੀ ਤੁਹਾਡੇ ਅਕਾਊਂਟ 'ਚ ਕਿੰਨੇ ਪੈਸੇ ਹੈ। ਅਸੀਂ ਕਿਹਾ ਪੰਜਾਹ ਸੱਠ ਹਜ਼ਾਰ ਹੈ। ਤਾਂ ਕਹਿੰਦਾ ਤੁਸੀਂ ਉਹੀ ਟ੍ਰਾਂਸਫਰ ਕਰੋ, ਗੂਗਲ ਪੇ ਕਰ ਦਿਓ, ਜਿਵੇਂ ਵੀ ਮਰਜ਼ੀ ਪੇ ਸਾਨੂੰ ਟ੍ਰਾਂਸਫਰ ਕਰੋ। ਤੋ ਸਾਡਾ ਮਕਸਦ ਇਹ ਹੈ ਕਿ ਲੋਕ ਅਵੇਅਰ ਹੋਣ ਇਹੋ ਜਿਹੀਆਂ ਫਰਾਡ ਕਾਲਾਂ ਤੋਂ, ਕਿਸੇ ਦੀ ਵੀ ਗੱਲਾਂ ਦੇ ਵਿੱਚ ਨਾ ਆਉਣ। ਇਹ ਵੀ ਇੱਕ ਫਰਾਡ ਹੈ। ਇਸ ਤਰ੍ਹਾਂ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੇ ਫਰਾਡ ਲੋਕ ਕਰਦੇ ਆ। ਮਤਲਬ ਫੋਨ ਤੇ ਕਿਸੇ ਕਿਸਮ ਦੇ ਵੀ ਫਰਾਡ ਦੇ ਵਿੱਚ ਕਾਲ ਤੇ ਤੁਸੀਂ ਵਿਸ਼ਵਾਸ ਨਹੀਂ ਕਰਨਾਗਾ, ਜਿੰਨੀ ਦੇਰ ਤੁਹਾਨੂੰ ਪੂਰਾ ਵਿਸ਼ਵਾਸ ਨਾ ਹੋ ਜੇ ਕਿ ਇਹ ਸਾਹਮਣੇ ਵਾਲਾ ਬੰਦਾ ਕੌਣ ਆ, ਤੁਸੀਂ ਉਹਨੂੰ ਜਾਣਦੇ ਹੋ, ਉਨੀ ਦੇਰ ਕਿਸੇ ਦੇ ਵਿੱਚ ਗੱਲਾਂ ਦੇ ਵਿੱਚ ਤੁਸੀਂ ਨਹੀਂ।